ਨਿਊਜ਼ ਨੇਸ਼ਨ ਬਾਹਰ ਕੱਢੀ।
ਜੀ, ਮੇਰਾ ਨਾਮ ਐਡਵੋਕੇਟ ਕਿਰਨਪ੍ਰੀਤ ਸਿੰਘ ਮੋਨੂ। ਮੇਰੇ ਮਾਤਾ ਜੀ ਸ਼੍ਰੀ ਨਵ- ਸ਼੍ਰੀਮਤੀ ਨਗਵੰਤ ਕੌਰ ਇਸ ਵਾਰਡ ਨੰਬਰ ਤਿਰਾਸੀ ਦੇ ਮੌਜੂਦਾ ਕਾਉਂਸਲਰ ਨੇ। ਇਹ ਜਗ੍ਹਾ, ਜਿਸ ਜਗ੍ਹਾ ਤੇ ਅਸੀਂ ਖੜੇ ਹੋਏ ਆ, ਇਹ ਸ਼ੇਰਸ਼ਾਹ ਸੂਰੀ ਰੋਡ, ਮੰਦਿਰ ਠਾਕੁਰ ਦੁਆਰ ਜੀ, ਇਹ ਸਾਡੀ ਵਾਰਡ ਦੇ ਵਿੱਚ, ਸਾਡੇ ਇਲਾਕੇ 'ਚ ਪੈਂਦਾ ਆ। ਇਹ ਮੰਦਿਰ ਕਰੀਬ ਪੱਚੀ ਸਾਲ ਤੋਂ ਵੱਧ ਸਮਾਂ ਹੋ ਗਿਆ ਇਸ ਮੰਦਿਰ ਦੀ ਸਥਾਪਨਾ ਹੋਏ ਨੂੰ। ਇਸ ਇਲਾਕੇ ਦੇ ਲੋਕਾਂ ਦੀਆਂ ਭਾਵਨਾਵਾਂ ਇਸ ਮੰਦਿਰ ਦੇ ਨਾਲ ਜੁੜੀਆਂ ਨੇ। ਸਵੇਰੇ ਅਤੇ ਸ਼ਾਮ ਨੂੰ ਦੋਵੇਂ ਵਕਤ ਮੰਦਿਰ ਦੇ ਵਿੱਚ ਸੰਗਤ ਜਿਹੜੀ ਇਲਾਕੇ ਦੀ ਆਉਂਦੀ ਆ, ਅਰਦਾਸ ਬੇਨਤੀਆਂ ਕਰਦੀਆਂ ਨੇ, ਭਾਵਨਾਵਾਂ ਜੁੜੀਆਂ ਨੇ, ਸ਼ਰਧਾ ਭਾਵਨਾ ਦੇ ਨਾਲ ਪੂਜਾ ਪਾਠ ਕਰਕੇ ਜਾਂਦੇ ਨੇ। ਰਾਤੀ ਕਰੀਬ ਬਾਰਾਂ ਪੈਂਤੀ ਚਾਲੀ ਮਿੰਟ ਦੇ ਕਰੀਬ ਜੋ ਇਸ ਵੀਡੀਓ ਦੇ ਵਿੱਚ ਦਿਖਾਇਆ ਗਿਆ ਆ ਕਿ ਦੋ ਵਿਅਕਤੀ ਮੋਟਰਸਾਈਕਲ ਤੇ ਆਏ, ਉਹਨਾਂ ਚੋਂ ਇੱਕ ਜਾਣੇ ਨੇ ਮੋਟਰਸਾਈਕਲ ਜਿਹੜਾ ਸੀਗਾ ਉਹਨੂੰ ਖਿਲਾਰ ਕੇ ਇੱਕ ਜਣਾ ਉਤਰਿਆ। ਉਤਰ ਕੇ ਉਸ ਵੱਲੋਂ ਮੋਟਰਸਾਈਕਲ ਤੋਂ ਉਤਰ ਕੇ ਇੱਕ ਜਣਾ ਪਿੱਛੇ ਵਾਲਾ ਉਤਰਿਆ। ਉਤਰ ਕੇ ਦੋ ਮਿੰਟ ਉਹਨੇ ਰੇਕੀ ਕੀਤੀ, ਮੌਕੇ ਦੇ ਹਾਲਾਤ ਉਹਨੇ ਦੇਖ ਕੇ ਉਸ ਤੋਂ ਬਾਅਦ ਜਿਹੜਾ ਗ੍ਰਨੇਡ ਹੈ ਉਹ ਕੱਢ ਕੇ ਇਸ ਮੰਦਿਰ ਤੇ, ਧਾਰਮਿਕ ਮੰਦਿਰ ਦੇ ਉੱਪਰ ਬੰਬ ਦਾ ਜਿਹੜਾ ਗ੍ਰਨੇਡ ਹੈ ਉਹ ਸੁੱਟਿਆ ਗਿਆ। ਸ਼ੁਕਰ ਆ ਕਿ ਅੰਦਰ ਮੰਦਿਰ ਦੇ ਵਿੱਚ ਪੰਡਤ ਜੀ, ਉਹਨਾਂ ਦਾ ਪਰਿਵਾਰ ਰਹਿੰਦਾ। ਮੰਦਿਰ ਤੇ ਅਟੈਕ ਹੋਣ ਦੇ ਨਾਲ ਇਹਦੀਆਂ ਦੀਵਾਰਾਂ ਟੁੱਟ ਗਈਆਂ, ਸ਼ੀਸ਼ੇ ਟੁੱਟ ਗਏ, ਨਾਲ ਵਾਲੇ ਬਿਲਡਿੰਗ ਦੇ ਵਿੱਚ ਜਿਹੜੇ ਸ਼ੀਸ਼ੇ ਨੇ ਉਹ ਟੁੱਟ ਗਏ। ਉਸ ਤੋਂ ਬਾਅਦ ਚ ਇਲਾਕੇ ਦੇ ਲੋਕ ਇਸ ਧਮਾਕੇ ਨੂੰ, ਆਵਾਜ਼ ਨੂੰ ਸੁਣ ਕੇ ਜਦੋਂ ਬਾਹਰ ਨਿਕਲੇ ਤਾਂ ਉਹਨਾਂ ਵੇਖਿਆ ਕਿ ਮੰਦਿਰ ਦੇ ਉੱਪਰ ਹਮਲਾ ਹੋਇਆ, ਮੰਦਿਰ ਦੇ ਉੱਪਰ ਜਿਹੜਾ ਆ ਗ੍ਰਨੇਡ ਸੁੱਟਿਆ ਗਿਆ। ਉਹ ਦੋਵੇਂ ਜਾਣੇ ਜਿਹੜੇ ਸੀ ਉਸੇ ਤੇਜ਼ੀ ਨਾਲ ਨਿਕਲ ਗਏ। ਬਾਅਦ 'ਚ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਇਲਾਕੇ ਦੇ ਲੋਕਾਂ ਵੱਲੋਂ। ਪੰਡਤ ਜੀ ਨੇ ਬਾਹਰ ਨਿਕਲ ਕੇ ਜਦੋਂ ਦੇਖਿਆ, ਉਹਨਾਂ ਨੇ ਇਨਫੋਰਮ ਕੀਤਾ। ਇਨਫੋਰਮ ਕਰਨ ਤੋਂ ਬਾਅਦ 'ਚ ਰਾਤ ਪੁਲਿਸ ਆਈ, ਕਮਿਸ਼ਨਰ ਸਾਹਿਬ ਆਏ। ਆਣ ਕੇ ਉਹਨਾਂ ਨੇ ਆਪਣੀ ਐਜ਼ it is ਜੋ ਇੱਕ ਤਰੀਕੇ ਦੀ ਹਮੇਸ਼ਾ ਦੇ ਨਾਲ ਜਦੋਂ ਵੀ ਕਿਤੇ ਅਟੈਕ ਹੁੰਦਾ ਤਾਂ ਉਸ ਨੂੰ ਜਿੱਦਾਂ ਜਿਸ ਰੂਪ ਰੇਖਾ ਦੇ ਵਿੱਚੋਂ ਦੱਸਿਆ ਜਾਂਦਾ, ਉਹਨਾਂ ਨੇ ਆਣ ਕੇ ਪੂਰਾ ਉਹਨੂੰ ਕਵਰ ਅਪ ਕਰ ਦਿੱਤਾ। ਕਵਰ ਅਪ ਕਰਕੇ ਬਿਲਕੁਲ ਨੀਟ ਐਂਡ ਕਲੀਨ ਸਫਾਈ ਕਰ ਦਿੱਤੀ ਗਈ। ਉਹ ਜਗ੍ਹਾ ਤੁਸੀਂ ਦੇਖ ਲਓ, ਉਹਦੇ ਉੱਤੇ ਜਿੱਥੇ ਦੀਵਾਰ ਤੇ ਬੰਬ ਚੱਲਿਆ, ਜਿੱਥੇ ਸ਼ੀਸ਼ੇ ਟੁੱਟੇ ਨੇ, ਉਹਦੇ ਉੱਤੇ ਪਰਦਾ ਲਾ ਦਿੱਤਾ ਗਿਆ। ਹੁਣ ਅਫਸਰ ਸਾਹਿਬਾਨ ਏਸੀਪੀ ਵੈਸਟ ਸ਼ਿਵਦਰਸ਼ਨ ਸਿੰਘ ਜੀ ਆਏ ਹੋਏ ਨੇ ਮੌਕੇ ਤੇ। ਉਹਨਾਂ ਵੱਲੋਂ ਇਸ ਚੀਜ਼ ਤੇ ਸਾਰਿਆਂ ਨੂੰ ਰੋਕ ਦਿੱਤਾ ਗਿਆ ਕਿ ਇਹ ਚੀਜ਼ ਸਾਡੀ ਜਿਹੜੀ ਹੈ ਲਾਅ ਐਂਡ ਆਰਡਰ ਨਾਲ ਜੁੜੀ ਹੈ। ਪਰ ਬੇਸਿਕਲੀ ਕਹਾਣੀ ਇਹ ਆ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਜਿਹੜਾ ਹੈ ਉਹ ਬਿਲਕੁਲ ਫੇਲ ਹੋ ਚੁੱਕਾ ਆ। ਕਿਸੇ ਵੀ ਜਾਨ ਅਤੇ ਮਾਲ ਦੀ ਤਾਂ ਪਹਿਲਾਂ ਰਾਖੀ ਨਹੀਂ ਸੀ, ਹੁਣ ਧਾਰਮਿਕ ਸੰਸਥਾਵਾਂ, ਧਾਰਮਿਕ ਅਦਾਰੇ ਜਿਹੜੇ ਨੇ ਉੱਥੇ ਵੀ ਅਟੈਕ ਹੋਣ ਲੱਗ ਪਿਆ। ਸਮੇਂ-ਸਮੇਂ ਦੇ ਉੱਤੇ ਜਿਹੜਾ ਆ ਹੁਣ ਜਿਹੜਾ ਇਹ ਧਾਰਮਿਕ ਪੰਜਾਬ ਦੇ ਵਿੱਚ ਜਗ੍ਹਾ ਦੇ ਉੱਤੇ ਜਿਹੜਾ ਅਟੈਕ ਕੀਤਾ ਗਿਆ।
ਨਹੀਂ, ਕਹਿੰਦੇ ਪਹਿਲੇ ਪੁਲਿਸ ਚੌਂਕੀਆਂ ਤੋਂ ਬਾਅਦ ਹੁਣ ਇੱਥੇ ਮੰਦਰਾਂ ਤੇ ਵੀ ਹਮਲੇ ਕਰਨ ਲੱਗ ਪਏ।
ਬਿਲਕੁਲ ਜੀ, ਪੁਲਿਸ ਚੌਂਕੀਆਂ ਤੇ ਤਾਂ ਪਹਿਲਾਂ ਹਮਲੇ ਹੁੰਦੇ ਸੀਗੇ, ਫਿਰ ਕਈਆਂ ਪਰਿਵਾਰਾਂ ਦੇ ਘਰਾਂ ਤੇ ਹੋਏ। ਪੁਲਿਸ ਵੱਲੋਂ ਆਪਣੀ ਤੇ ਜਿਹੜੀ ਚੌਂਕੀਆਂ ਦੇ ਉੱਤੇ ਜਿਹੜਾ ਕਵਰ ਕਰ ਲਿੱਤਾ ਗਿਆ, ਪੁਲਾਂ ਦੇ ਉੱਤੇ ਪੁਲਿਸ ਲਾ ਕੇ ਉਹਦੀ ਕਵਰ ਅਪ ਕਰ ਦਿੱਤੀ ਗਈ। ਪਰ ਹੁਣ ਜਿੰਨੇ ਧਾਰਮਿਕ ਸਥਾਨ, ਜਿੱਥੇ ਸੰਸਥਾਵਾਂ ਨੇ, ਉਹਨਾਂ ਦੀ ਰਾਖੀ ਕੌਣ ਕਰੂਗਾ? ਇਹ ਤਾਂ ਇੱਕ ਨਿੱਤ ਦੀ ਨਵੀਂ ਖੇਡ ਬਣ ਗਈ, ਜਿਹਦੇ ਉੱਪਰ ਸਾਨੂੰ ਜਿਹੜਾ ਆ ਬੇਹੱਦ ਅਫਸੋਸ ਆ। ਸਾਡੇ ਇਲਾਕਾ ਨਿਵਾਸੀਆਂ ਦੇ ਭਾਵਨਾਵਾਂ ਨੂੰ ਠੇਸ ਪਹੁੰਚੀ ਆ।
ਸਾਡੀ ਜਿਹੜੀ ਸ਼ਰਧਾ ਭਾਵਨਾ ਆ ਉਹਨੂੰ ਠੇਸ ਪਹੁੰਚੀ ਆ, ਕਿਉਂਕਿ ਇੱਕ ਬੇਹੱਦ ਘਟੀਆ ਹਰਕਤ ਜਿਹੜੀ ਆ ਉਹ ਕੀਤੀ ਗਈ ਆ।
ਮੋਨੂ ਜੀ, ਇਹ ਤਾਂ ਨਹੀਂ ਹੁਣ ਇਹ ਫੇਰ ਇੱਕ ਆਪਣਾ ਟਾਇਰ ਫਟਣ ਦਾ ਹੀ ਕੋਈ ਡਰਾਮਾ ਦੱਸਿਆ ਗਿਆ?
ਇਹ ਤਾਂ ਦੇਖੋ, ਅਜੇ ਮੈਂ ਜਿਹੜੀ ਗੱਲ ਕਰ ਰਿਹਾ ਸੀਗਾ ਕਿ ਅਸੀਂ ਇਹ ਗੱਲ ਹੋ ਸਕਦਾ ਇਹ ਗੱਲ ਲੁਕੀ ਜਾਂਦੀ, ਪਰ ਜਿਹੜੀ ਉਹ ਵੀਡੀਓ ਆ, ਜਿਹੜੀ ਇਸ ਵੀਡੀਓ ਦੇ ਵਿੱਚ ਦਿਖਾਇਆ ਗਿਆ, ਮੈਂ ਤੁਹਾਨੂੰ ਵੀਡੀਓ ਦਿਖਾ ਰਿਹਾ, ਸ਼ੇਅਰ ਕਰ ਰਿਹਾ, ਨਾਲ ਹੀ ਵੀਡੀਓ ਸ਼ੇਅਰ ਕਰ ਰਿਹਾ, ਇੱਕ ਸੈਕਿੰਡ, ਕਿ ਤੁਸੀਂ ਆਹ ਦੇਖ ਲਓ ਵੀਡੀਓ।
ਖੰਡ ਵਾਲੇ ਪਹੁੰਚ ਕੇ ਖੰਡ ਵਾਲੇ ਆ ਗਏ।
ਇਸ ਵੀਡੀਓ ਦੇ ਵਿੱਚ ਉਹਨਾਂ ਲੋਕਾਂ ਵੱਲੋਂ ਆਣ ਕੇ ਮੌਕੇ ਦੇ ਉੱਤੇ
ਵੀਡੀਓ ਲੈ ਲਿਓ। ਹਾਂਜੀ।
ਆ ਕੇ ਉਸ ਗ੍ਰਨੇਡ ਦੇ ਨਾਲ, ਮੈਂ ਵੀਡੀਓ ਤੁਹਾਨੂੰ ਦੇ ਦਿੰਦਾ, ਅਟੈਕ ਕੀਤਾ ਗਿਆ। ਤਾਂ ਆਹ ਦੇਖੋ, ਆਹ ਦੋ ਜਾਣੇ ਜਿਨ੍ਹਾਂ ਵੱਲੋਂ ਵੀਡੀਓ ਅਟੈਕ ਕੀਤਾ ਗਿਆ। ਬਿਲਕੁਲ ਇਹ ਸੋਚੀ ਸਮਝੀ ਸਾਜ਼ਿਸ਼ ਆ, ਧਾਰਮਿਕ ਭਾਵਨਾਵਾਂ ਦੇ ਨਾਲ ਖਿਲਵਾੜ ਕੀਤਾ ਗਿਆ। ਅੱਜ ਉਸ ਦਿਨ ਜਦੋਂ ਗੁਰੂ ਸਾਹਿਬ ਦਾ ਹੋਲਾ ਮਹੱਲਾ ਸਮੁੱਚੀ ਸੰਗਤ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾ ਰਿਹਾ।
ਛੇਹਰਟਾ ਖੰਡਵਾਲਾ ਸਥਿਤ ਮੰਦਿਰ ਠਾਕੁਰ ਦੁਆਰਾ ਜੀ, ਜਿਹੜਾ ਹਿੰਦੂਆਂ ਦੀ ਆਸਥਾ ਦਾ ਕੇਂਦਰ ਆ, ਆਏ ਦਿਨ ਪੰਜਾਬ ਦੇ ਵਿੱਚ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ, ਕਦੀ ਹਿੰਦੂਆਂ ਦੇ ਹਮਲੇ ਹੋ ਰਹੇ ਆ ਤੇ ਕਦੀ ਗੈਂਗਸਟਰਾਂ ਵੱਲੋਂ ਕਦੀ ਕਿਸੇ ਵਿਅਕਤੀ ਨੂੰ ਮਾਰ ਦਿੱਤਾ ਜਾਂਦਾ ਏ।
ਵਾਧੂ ਕਰਦਾ, ਖਬਰ ਕਰਦਾ ਪਿਆ, ਵਾਧੂ ਕਰਦਾ। ਉਹ ਮੈਂ ਕਰਦਾ ਪਿਆ ਵਾਂ। ਹਾਂਜੀ ਹਾਂਜੀ। ਇਹ ਕਿੰਨੇ ਲੋਕਾਂ ਵੱਲੋਂ ਹਮਲਾ ਕੀਤਾ ਗਿਆ ਤੇ ਕਿੰਨੇ ਵਜੇ ਦਾ ਸਮੇਂ ਸੀ?
ਇਸੇ ਦੇ ਰਾਤ ਲਗਭਗ ਸਾਢੇ ਬਾਰਾਂ ਦਾ ਸਮੇਂ ਦੋ ਵਿਅਕਤੀ ਮੋਟਰਸਾਈਕਲ ਤੇ ਆਉਂਦੇ ਆ, ਮੰਦਿਰ ਦੇ ਬਾਹਰ ਰੁਕਦੇ ਆ ਤੇ ਮੰਦਿਰ ਦੇ ਬਾਹਰ ਬੰਬ ਸੁੱਟ ਕੇ ਭੱਜ ਜਾਂਦੇ ਆ। ਬੰਬ ਧਮਾਕੇ ਦੀ ਆਵਾਜ਼ ਇੰਨੀ ਕੁ ਜ਼ਿਆਦਾ ਸੀ ਕਿ ਇਲਾਕੇ ਵਾਲੇ ਦਹਿਸ਼ਤ ਦੇ ਵਿੱਚ ਆ ਗਏ। ਰਾਤ ਸਾਢੇ ਬਾਰਾਂ ਵਜੇ ਇਲਾਕੇ ਲੋਕਾਂ ਇਲਾਕਾ ਨਿਵਾਸੀ ਉੱਠ ਕੇ ਇੱਕ ਦੂਜੇ ਨੂੰ ਪੁੱਛ ਰਹੇ ਵੀ ਬਣਿਆ ਕੀ ਆ। ਤੇ ਦੇਖੋ, ਸਾਡੇ ਪ੍ਰਸ਼ਾਸਨ ਮਾਨ ਸਾਹਿਬ ਵੱਲੋਂ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ, ਜਦੋਂ ਸਾਡੀ ਚੌਂਕੀਆਂ 'ਤੇ ਹਮਲੇ ਹੋ ਰਹੇ ਸੀ ਜਾਂ ਸਾਡੇ ਥਾਣਿਆਂ 'ਤੇ ਹਮਲੇ ਹੋ ਰਹੇ ਸੀ, ਤੇ ਮਾਨ ਸਾਹਿਬ ਵੱਲੋਂ, ਸਰਕਾਰਾਂ ਵੱਲੋਂ ਲੋਕੀ ਨਾ ਡਰ ਜਾਣ ਤੇ ਇਹੋ ਕਿਹਾ ਜਾ ਰਿਹਾ ਸੀ ਇਹ ਪਟਾਕੇ ਚੱਲ ਗਏ ਆ, ਇੱਥੇ ਇਹ ਹੋ ਗਿਆ। ਰਾਤ ਸਾਢੇ ਬਾਰਾਂ ਵਜੇ ਸਾਡੇ ਮੰਦਿਰ 'ਤੇ ਹਮਲਾ ਹੋ ਰਿਹਾ ਏ ਤੇ ਨੀਲੇ ਹਰੇ ਟਾਟ ਲਾ ਕੇ ਇਹਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਲੋਕੀ ਜਿਹੜੀ ਆ ਇਹ ਡਰ ਨਾ ਜਾਣ। ਜੇ ਸਾਡੇ ਮੰਦਿਰ ਸੁਰੱਖਿਅਤ ਨਹੀਂ ਆ ਤੇ ਅਸੀਂ ਆਪਣੇ ਆਪ ਨੂੰ ਕਿਵੇਂ ਸੁਰੱਖਿਅਤ ਮਹਿਸੂਸ ਕਰਾਂਗੇ?
ਮੰਦਰ 'ਚ ਕੀ ਕੀ ਨੁਕਸਾਨ ਹੋਇਆ ਹੈ?
ਮੰਦਿਰ ਦੀ ਬਾਹਰਲੀ ਦੀਵਾਰ ਸਾਰੀ ਢੱਟ ਗਈ ਆ, ਦਰਵਾਜ਼ੇ ਟੁੱਟ ਗਏ, ਸ਼ੀਸ਼ੇ ਟੁੱਟ ਗਏ ਆ, ਉੱਪਰਲੇ ਦਰਵਾਜ਼ੇ ਟੁੱਟ ਗਏ ਆ। ਗੱਲ ਨੁਕਸਾਨ ਦੀ ਨਹੀਂ ਆ, ਗੱਲ ਸਾਡੀ ਆਸਥਾ ਤੇ ਹਮਲਾ ਕੀਤਾ ਗਿਆ ਏ।
ਕਿੰਨੇ ਨੌਜਵਾਨ ਸੀ ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ ਹੈ?
ਦੋ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਆ, ਜਿਹੜੇ ਬੰਬ ਸੁੱਟ ਕੇ ਭੱਜ ਜਾਂਦੇ ਆ। ਜੇ ਇਹਦੀ ਸੀਸੀਟੀਵੀ ਫੁਟੇਜ ਨਾ ਨਾ ਹੁੰਦੀ ਤੇ ਇਹਨਾਂ ਕਹਿਣਾ ਸੀ ਭਾਜੀ ਤੁਹਾਡੇ ਰਾਤੀ ਭੁਚਾਲ ਆਇਆ ਜਾਂ ਕੁਝ ਹੋਇਆ ਜਿਹਦੇ ਕਰਕੇ ਤੁਹਾਡੀ ਬਿਲਡਿੰਗ ਹਿੱਲੀ ਆ।
ਕੋਈ ਸੀਸੀਟੀਵੀ ਆਈ ਹੈ?
ਇਹਦੇ ਸ਼ੁਕਰ ਕਰੋ ਕਿ ਆਸੇ-ਪਾਸੇ ਸੀਸੀਟੀਵੀ ਕੈਮਰੇ ਲੱਗੇ ਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ, ਜਿਹੜੇ ਸ਼ਰਾਰਤੀ ਅਨਸਰ ਆ, ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਜਿਹੜੇ ਸਾਡੇ ਘਰਾਂ ਦੇ, ਸਾਡੇ ਮੰਦਰਾਂ ਦੇ, ਸਾਡੇ ਥਾਣਿਆਂ ਦੇ ਹਮਲੇ ਕਰਦੇ ਪਏ ਆ, ਇਹੋ ਜਿਹੇ ਲੋਕਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਉਹਨਾਂ ਦਾ ਐਨਕਾਊਂਟਰ ਕੀਤਾ ਜਾਵੇ, ਫੜ ਕੇ ਛੱਡਿਆ ਨਾ ਜਾਵੇ ਜਾਂ ਜੇਲ੍ਹਾਂ ਨਾ ਸੁੱਟਿਆ ਜਾਵੇ, ਕਿਉਂਕਿ ਯੋਗੀ ਜੀ ਨੇ ਜੋ ਕੀਤਾ ਉਹ ਸਾਨੂੰ ਪੰਜਾਬ ਦੇ ਵਿੱਚ ਚਾਹੀਦਾ ਏ।
ਪੰਜਾਬ ਵਾਸੀ ਜੋਗੀ ਜੀ ਵਰਗਾ ਮੁੱਖ ਮੰਤਰੀ ਚਾਹੁੰਦੇ ਆ ਕਿ ਸਾਨੂੰ ਜੋਗੀ ਜੀ ਵਰਗਾ ਮੁੱਖ ਮੰਤਰੀ ਮਿਲੇ ਤੇ ਤਾਂ ਹੀ ਸਕੂਨ ਨਾਲ ਰਾਤ ਨੂੰ ਸੌਂ ਸਕਦੇ ਆ, ਨਹੀਂ ਤੇ ਸਾਡੀਆਂ ਨੀਂਦਰਾਂ ਹਰਾਮ ਹੋ ਚੁੱਕੀਆਂ ਜੋ।
ਪੰਜਾਬ ਸਰਕਾਰ ਵੱਲੋਂ ਉਪਰਾਲੇ ਤੇ ਨਸ਼ਾ ਜੋਗੀ ਜੀ ਦੀ ਥੋੜੀ ਰੀਸ ਤੇ ਕੀਤੀ ਜਾ ਰਹੀ ਹੈ, ਬੁਲਡੋਜ਼ਰ ਚਲਾਏ ਜਾ ਰਹੇ ਨੇ, ਨਸ਼ਾ ਤਸਕਰਾਂ ਦੇ ਘਰ ਤੋੜੇ ਜਾ ਰਹੇ ਨੇ। ਕੀ ਤੁਸੀਂ ਉਮੀਦ ਕਰਦੇ ਜੇ ਕਿ ਜੇ ਇਸ ਤਰ੍ਹਾਂ ਦਾ ਕੋਈ ਬੰਦਾ ਸਾਹਮਣੇ ਆਉਂਦਾ, ਉਹਨੂੰ ਵੀ ਐਨਕਾਊਂਟਰ ਕੀਤਾ ਜਾਏਗਾ?
ਮਾਨ ਸਾਹਿਬ ਜੋਗੀ ਦੀ ਕਦੇ ਦੂਜੀ ਵਾਰੀ ਜੰਮ ਕੇ ਨਹੀਂ ਰੀਸ ਕਰ ਸਕਦੇ, ਕਿਉਂਕਿ ਇਹ ਨਸ਼ੇ ਦੇ ਵਪਾਰੀ ਫੜਦੇ ਪਏ ਛੋਟੇ ਛੋਟੇ ਛੋਟੀ ਛੋਟੀ ਮਛਲੀਆਂ। ਵੇਖਿਆ ਤੁਸੀਂ ਕੋਈ ਵੱਡੀ ਮਛਲੀ ਫੜੀ ਹੋਵੇ, ਕਿਸੇ ਵੱਡੀ ਮਛਲੀ ਨੂੰ ਇਹਨਾਂ ਅੰਦਰ ਸੁੱਟਿਆ ਹੋਵੇ? ਨੰਬਰ ਦੋ, ਗੱਲ ਕੀਤੀ ਜਾ ਰਹੀ ਆ ਆਪਣੇ ਇਲਾਕੇ ਦੇ ਵਿੱਚ ਜਿਹੜੀ ਗੈਂਗਸਟਰ ਆ ਦੂਜੇ ਨੂੰ ਨੱਥ ਪਾਉਣ ਦੀ। ਪੰਜ ਸਾਲ ਹੋ ਗਿਆ, ਇਹ ਲਗਭਗ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਅੱਜ ਤੱਕ ਪੰਜਾਬ ਦੇ ਵਿੱਚ ਕਿਸੇ ਗੈਂਗਸਟਰ ਦਾ ਐਨਕਾਊਂਟਰ ਹੁੰਦੇ ਦੇਖਿਆ? ਅਸੀਂ ਜੋ ਕਿ ਦੇਖਦੇ ਜੀ ਭੱਜਣ ਲੱਗਿਆ ਸੀ, ਇਹਦੀ ਲੱਤ ਤੇ ਗੋਲੀ ਮਾਰਤੀ, ਇਹ ਮਾਰਤੀ। ਇਹ ਤੇ ਸਭ ਤੁਸੀਂ ਆਪ ਹੀ ਜਾਣਦੇ ਹੋ ਕੀ ਚੀਜ਼ਾਂ ਵਾ। ਕੋਈ ਓਰੀਜਨਲ ਕਾਊਂਟਰ ਕਰਕੇ ਦਿਖਾਓ ਤੇ ਤਦ ਹੀ ਸਲੂਟ ਕਰੀਏ।